Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਜੇ ਸਟਾਰ ਕਲੈਕਸਨ, ਨੇੜੇ ਡਾਕਖਾਨਾ ਧਾਰੀਵਾਲ ਵਿਖੇ ਖੁੱਲ੍ਹ ਗਿਆ ਹੈ, ਜਿਸ ਵਿੱਚ ਐਕਸਪੋਰਟ ਸਰਪਲਸ ਦੇ ਬ੍ਰਾਂਡਡ ਓਪੀਜਲ ਰੈਡੀਮੇਡ ਕੱਪੜੇ ਹੋਲਸੇਲ ਰੇਟਾਂ ਤੇ ਮਿਲਣਗੇ। ਜੇ ਸਟਾਰ ਕਲੈਕਸ਼ਨ ਦਾ ਉਦਘਾਟਨ ਸਰਦਾਰ ਜਰਨੈਲ ਸਿੰਘ ਮਾਹਲ ਵੱਲੋਂ ਕੀਤਾ ਗਿਆ। ਇਸ ਮੌਕੇ ਉਨ੍ਹਾਂ ਕਿਹਾ ਕਿ ਹੁਣ ਬ੍ਰਾਂਡਡ ਕੱਪੜੇ ਵੱਡੇ ਸ਼ਹਿਰਾਂ ਤੋਂ ਖਰੀਦਣ ਦੀ ਜ਼ਰੂਰਤ ਨਹੀਂ, ਹੁਣ ਜੇ ਸਟਾਰ ਧਾਰੀਵਾਲ ਤੋਂ ਹੀ ਵਾਜਬ ਰੇਟਾਂ ਤੇ ਮਿਲਣਗੇ। ਇਸ ਮੌਕੇ ਇੰਜੀਨੀਅਰ ਜੇਪੀ ਸਿੰਘ ਨੇ ਕਿਹਾ ਕਿ ਕੱਪੜੇ ਦੀ 100% ਪਿਓਰਟੀ ਮਿਲੇਗੀ ਅਤੇ ਇੱਕ ਵਾਰ ਆ ਕੇ ਜ਼ਰੂਰ ਆ ਕੇ ਦੇਖੋ ਜੀ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ, ਕੌਂਸਲਰ ਇੰਦਰਾਸ ਹੰਸ, ਦਲੇਰ ਸਿੰਘ, ਕੈਪਟਨ ਰਣਧੀਰ ਸਿੰਘ, ਐਸਡੀਓ ਸੁਖਦੇਵ ਸਿੰਘ, ਸਰਦਾਰ ਹਰਭਜਨ ਸਿੰਘ, ਕੌਂਸਲਰ ਸੁਨੀਲ, ਜੋਹਨ ਰਾਣੀਆਂ, ਦੀਪ ਮਾਨ ਖੁੰਡਾ, ਐਸਡੀਓ ਲਖਵਿੰਦਰ ਸਿੰਘ ਪੰਨੂ, ਸਾਬਕਾ ਕੌਂਸਲਰ ਟੋਨੀ, ਹਨੀ ਜ਼ੈਲਦਾਰ, ਅਮਨਦੀਪ ਸੋਨੂ, ਲਵਲੀ ਨਾਗੀ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡਾ ਬਹੁਤ ਹੀ ਲਾਡਲਾ ਬੇਟਾ ਜਤਿੰਦਰਪਾਲ ਸਿੰਘ ਜੀ, ਜਿਹਨੂੰ ਅਸੀਂ ਲਾਡਲਾ ਜੋਤੀ ਜੀ ਕਹਿੰਦੇ ਆ, ਔਰ ਉਹਨਾਂ ਦੇ ਪਿਤਾ ਜੀ ਅੱਜ ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਔਰ ਇਹ ਸ਼ਹਿਰ ਦੇ ਵਿੱਚ ਇੱਕ ਨਿਵੇਕਲੀ ਦੁਕਾਨ ਖੋਲ੍ਹੀ ਆ ਔਰ ਉਹ ਬਹੁਤ ਹੀ ਇਹ ਪਿਆਰ ਵਾਲੇ ਆ। ਤੇ ਜਿਹੜੀ ਦੁਕਾਨ ਇਹਨਾਂ ਖੋਲ੍ਹੀ ਆ, ਮੈਂ ਦੁਆ ਕਰਦਾ, ਅਰਦਾਸ ਕਰਦਾ, ਮਹਾਰਾਜ ਸੱਚਾ ਪਾਤਸ਼ਾਹ ਇਹ ਸਾਡੇ ਬੇਟੇ ਨੂੰ ਇਹਦੇ ਕਾਰੋਬਾਰ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੇ ਵੀਰਾਂ ਨੂੰ ਮੇਰੇ ਬਾਰੇ ਕਾਫੀ ਪਤਾ ਹੀ ਆ ਕਿ ਇੰਜੀਨੀਅਰ ਜੇਪੀ ਸਿੰਘ ਤੁਹਾਡਾ ਵੀਰ, ਅੱਜ ਅਸੀਂ ਇੱਕ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰ ਰਹੇ ਹਾਂ, ਜੇ ਸਟਾਰ ਕਲੈਕਸ਼ਨ ਦੀ। ਤੁਸੀਂ ਦੇਖਿਆ ਹੋਣਾ ਕਿ ਆਮ ਰੈਡੀਮੇਡ ਬਹੁਤ ਆ, ਮਤਲਬ ਜਿਹੜੇ ਬ੍ਰਾਂਡਡ ਚੀਜ਼ਾਂ ਨੇ, ਜਿਹੜੀ ਓਰੀਜਨਲ ਬ੍ਰਾਂਡ ਨੇ, ਉਹਨਾਂ ਦੇ ਰੇਟ ਬਹੁਤ ਹੁੰਦੇ ਸੀ ਤੇ ਆਮ ਬੰਦੇ ਦੀ ਪਹੁੰਚ ਤੋਂ ਦੂਰ ਸੀ। ਲੇਕਿਨ ਸ਼ੌਂਕ ਬੜਾ ਸੀ ਸਾਰਿਆਂ ਨੂੰ ਕਿ ਅਸੀਂ ਵੀ ਕੀ ਬ੍ਰਾਂਡ ਵਾਲੀ ਚੀਜ਼ ਪਾਈਏ, ਜਿਹੜੇ ਓਰੀਜਨਲ ਬ੍ਰਾਂਡ ਆ। ਤੇ ਆਪਾਂ ਉਹ ਇੱਕ ਕੋਸ਼ਿਸ਼ ਕੀਤੀ ਆ, ਸਰਪਲਸ ਐਕਸਪੋਰਟ ਦਾ ਜਿਹੜਾ ਓਰੀਜਨਲ ਬ੍ਰਾਂਡ ਆ, ਉਹ ਤੁਹਾਨੂੰ 101% ਜਿੰਨੇ ਵੀ ਬ੍ਰਾਂਡ ਇੰਡੀਆ ਦੇ, ਫੋਰਨ ਦੇ ਬ੍ਰਾਂਡ ਦੇ ਕੱਪੜੇ, ਜੈਕਟਾਂ, ਪੈਂਟਾਂ ਔਰ ਜੋ ਸਾਨੂੰ ਹੁਣ ਤੁਹਾਨੂੰ ਧਾਰੀਵਾਲ ਚ ਮਿਲਣਗੇ, ਜੋ ਕਿ ਪਹਿਲਾਂ ਸਾਡੀ ਪਹੁੰਚ ਤੋਂ ਥੋੜ੍ਹਾ ਦੂਰ ਸੀ। ਲੇਕਿਨ ਮੈਂ ਬੇਨਤੀ ਕਰਨਾ ਕਿ ਇਹ ਜ਼ਰੂਰ ਬ੍ਰਾਂਡ ਓਰੀਜਨਲ ਹੋਏਗਾ, ਲੇਕਿਨ ਰੇਟ ਜਿਹੜਾ ਹੋਲਸੇਲ ਰੇਟ, ਇੰਡੀਅਨ ਰੇਟ ਤੇ ਤੁਹਾਨੂੰ ਇਹ ਇੱਥੋਂ ਮਿਲਣਗੇ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਸੀਂ ਅੱਗੇ ਵੀ ਸਾਨੂੰ ਪਿਆਰ, ਸਾਡਾ ਉਹੀ ਚੈਨਲ ਦਾ ਜਿਹੜਾ ਨਾਂ ਜੇ ਸਟਾਰ, ਜੇ ਸਟਾਰ ਦੇ ਨਾਂ ਤੇ ਹੀ ਆਪਾਂ ਜੇ ਸਟਾਰ ਕਲੈਕਸ਼ਨ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦਿਓਗੇ ਤੇ ਮੇਰਾ ਸਾਥ ਦਿਓਗੇ। ਤੇ ਤੁਸੀਂ ਤੇ ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਨੀ ਆ ਤੇ ਪਰਖ ਕਰਨੀ ਆ ਕਿ ਵਾਕਈ ਕੱਪੜਾ ਜਿਹੜਾ ਬ੍ਰਾਂਡਡ ਆ, ਤੇ ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਜੀ।
ਸਾਡੀ ਲੋਕੇਸ਼ਨ ਹੈ ਜੀ ਆਪਣਾ ਮਨਦੀਪ ਕਾਰ ਪਾਰਕਿੰਗ ਦੇ ਸਾਹਮਣੇ, ਨੇੜੇ ਹੀ ਮਤਲਬ ਡਾਕਖਾਨਾ ਧਾਰੀਵਾਲ ਦਾ। ਤੇ ਮੈਂ ਧੰਨਵਾਦ ਕਰਦਾ ਵਾਂ ਅੱਜ ਬਾਪੂ ਜਰਨੈਲ ਸਿੰਘ ਮਾਹਲ ਜੀ ਦਾ ਕਿ ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆ ਕੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਵਾ। ਭਾਜੀ ਮਾਹਲ ਗੁਰਕਬਾਲ ਸਿੰਘ ਵੀਰ ਜੀ ਨੇ ਵੀ ਆਉਣਾ ਸੀ, ਲੇਕਿਨ ਚੰਡੀਗੜ੍ਹ ਦੂਜੀ ਐਵੇਂ ਕਰਕੇ ਉਹਨਾਂ ਨੂੰ ਉੱਥੇ ਜਾਣਾ ਪਿਆ। ਤੇ ਬਾਪੂ ਜੀ ਦਾ ਮੈਂ ਆਸ਼ੀਰਵਾਦ ਮਿਲਿਆ ਵਾ ਤੇ ਅਸੀਂ ਚਾਹੁੰਦੇ ਕਿ ਤੁਸੀਂ ਸਾਰੇ ਜਿੱਦਾਂ ਸਾਨੂੰ ਪਿਆਰ ਦਿੰਦੇ ਹੋ, ਇਦਾਂ ਹੀ ਪਿਆਰ ਦੇਣਾ। ਲੋਕੇਸ਼ਨ ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸਦਾ ਵਾਂ ਕਿ ਆਪਣਾ ਧਾਰੀਵਾਲ ਡਾਕਖਾਨਾ ਦੇ ਨਾਲ ਗਲੀ ਆ, ਸਾਹਮਣੇ ਕਾਰ ਪਾਰਕਿੰਗ ਆ, ਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ ਜੀ।